ਅਰੇ ਦ ਲੰਡਨ ਸਟਰੀਟ ਆਪਣਾ ਪਲਾਜ਼ਾ ਖੋਲਿਆ, ਸਾਡੇ ਏਰੀਆ ਦੇ ਵਿੱਚ ਖੋਲਿਆ, ਪਹਿਲਾਂ ਤਾਂ ਮਿਲਦੇ ਹੈ ਨਾ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉੱਥੇ ਇਹ ਆਪਣਾ ਤੇ ਸਾਊਂਡ ਦੀ ਥੋੜੀ ਜਿਹੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਤੇ ਸਾਡਾ ਕੁਝ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ ਹਨਾ। ਮਤਲਬ ਮੈਨੂੰ ਉੱਥੇ ਸੁਣਿਆ ਵੀ ਬੈਕਅਪ ਹਨਾ, ਇਹ ਇਹਨਾਂ ਨੇ ਕਿਹਾ ਸੀ ਵੀ ਬੈਕਅਪ ਚਲਾਓ ਤੇ ਮੈਨੂੰ ਅਹ, ਅਹ, ਸ਼ੋਰ ਇੰਨਾ ਜ਼ਿਆਦਾ ਸੀਗਾ ਤੇ ਤਾਂ ਕਰਕੇ ਜੀ।
ਹੁਣ ਮਸਲਾ ਕੀ ਨਿਬੜਿਆ ਜੀ?
ਮਸਲਾ ਤਾਂ ਨਿਬੜਿਆ ਹੀ ਹੋਇਆ ਸੀ, ਮਸਲਾ ਤਾਂ ਕੀ ਨਹੀਂ ਸੀ, ਮਸਲਾ ਨਿਬੜਨਾ ਕੀ ਹੈ, ਸਾਡਾ ਕਿਹੜਾ ਵੀ ਰੌਲਾ ਸੀ ਵੱਟ ਦਾ। ਹਾਂਜੀ, ਤੇ ਪੇਮੈਂਟ ਵਾਲਾ ਇਹ ਪਹਿਲਾਂ ਨੂੰ ਐ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ, ਪੇਮੈਂਟ ਸਾਨੂੰ ਸਾਰੀ ਪਹਿਲਾਂ ਹੋ ਗਈ ਸੀ।
ਪੇਮੈਂਟ ਦਾ ਕੋਈ ਰੌਲਾ ਨਹੀਂ, ਇਸ਼ੂ ਨਹੀਂ?
ਨਹੀਂ ਹੈਗਾ ਵੀਰ ਜੀ।
Technically-
ਹੋਰ ਦੱਸ, ਟੈਕਨੀਕਲ ਇਸ਼ੂ ਸੀਗਾ ਜੀ, ਹਾਂਜੀ, ਉਹਦੇ ਕਰਕੇ।
ਸੌਰਟ ਆਊਟ ਹੈ?
ਨਹੀਂ, ਸੌਰਟ ਆਊਟ ਆ ਵੀਰੇ, ਆਬਵੀਅਸਲੀ ਜੀ, ਤਾਂ ਹੀ ਤਾਂ ਤੁਹਾਨੂੰ ਵੀਡੀਓ ਬਣਾ ਰਹੇ ਆ।
ਚਲੋ।
ਚਲੋ।
ਠੀਕ ਹੈ।
ਠੀਕ ਹੈ ਜੀ। ਹਾਂਜੀ, ਲਓ ਜੀ, ਹੋਰ ਦੱਸੋ ਮੈਂ ਹੋਰ ਕੀ ਕਰ
ਹਾਂਜੀ, ਬਿਲਕੁਲ ਅੰਦਰ ਹੈ ਜੀ, ਪਤਾ ਨਹੀਂ ਕਾਹਦੇ ਅੰਦਰ ਛੁਪ ਕੇ ਬੈਠੇ ਆ ਜੀ, ਇਹਨਾਂ ਨੂੰ ਪੁੱਛੋ। ਹਾਂਜੀ ਹਾਂਜੀ, ਬਿਲਕੁਲ ਹੈ ਜੀ, dilpreet dhillon ਜੀ।
ਕੀ ਮਸਲਾ ਕੀ ਹੈ?
ਮਸਲਾ ਕੁਝ ਨਹੀਂ ਹੈ ਜੀ, ਸਟੇਜ ਤੇ ਆਏ ਜੀ, ਪੈਸੇ ਲਿੱਤੇ ਸਾਡੇ ਕੋਲੋਂ ਪੂਰੇ, ਸਟੇਜ ਤੇ ਆਏ, ਅੱਧਾ ਘੰਟਾ ਗਾਇਆ, ਵੀਹ ਪੱਚੀ ਮਿੰਟ ਹੀ, ਅੱਧਾ ਘੰਟਾ ਤਾਂ ਹੈਲੋ ਹੈਲੋ ਦਸ ਮਿੰਟ ਦਾ ਕਰੀ ਗਿਆ, ਵੀਹ ਪੱਚੀ ਮਿੰਟ ਗਾਇਆ ਤੇ ਜਦੇ ਉੱਤਰ ਕੇ ਗੱਡੀ ਲੈ ਕੇ ਨਿਕਲ ਗਿਆ ਜੀ। ਇੱਥੇ ਆ ਕੇ ਬਹਿ ਗਿਆ ਅੰਦਰ। ਇੱਥੇ ਆ ਕੇ ਅਸੀਂ ਪੁੱਛ ਰਹੇ ਹਾਂ, ਇਹਦੇ ਬੰਦੇ ਸਾਨੂੰ ਮਿਲਣ ਨਹੀਂ ਦੇ ਰਹੇ, ਹਜੇ ਤੱਕ ਅੰਦਰ ਬੈਠਾ, ਧੱਕੇ ਮਾਰ ਰਹੇ ਆ, ਗਾਲਾਂ ਕੱਢਦੇ ਆ। ਅਸੀਂ ਕਿਹਾ ਰੀਜ਼ਨ ਦੱਸੋ ਸਾਨੂੰ ਵੀ ਸਾਡਾ ਪ੍ਰੋਗਰਾਮ ਕਿਉਂ, ਸਾਡਾ ਚਾਲੀ ਲੱਖ ਰੁਪਏ ਲੱਗਿਆ ਹੋਇਆ ਪ੍ਰੋਗਰਾਮ ਤੇ ਤੁਸੀਂ ਕਿਉਂ ਖਰਾਬ ਕੀਤਾ? ਕੋਈ ਜਵਾਬ ਨਹੀਂ ਹੈਗਾ। ਉਹ ਬੰਦੇ ਉਲਟਾ ਕਹੀ ਜਾਂਦੇ ਸਾਡੇ ਪੈਲਸ ਤੋਂ ਬਾਹਰ ਜਾਓ, ਐ ਕਰੋ ਉਹ ਕਰੋ। ਉਹ ਤੂੰ ਕਿਉਂ ਅੰਦਰ ਲੁੱਕ ਕੇ ਬੈਠਾ? ਆਹ ਦੇਖੋ ਇੱਧਰ ਕੀ ਕਰਦੇ ਪਏ ਆ ਜੀ, ਹੱਥਾ ਪਾਈ ਕਰਨ ਲੱਗੇ ਹੋਏ ਵਿੱਚ ਬੰਦੇ ਇਹਨਾਂ ਦੇ ਆ ਕੇ ਜੀ। ਆਹ ਦੇਖੋ ਜੀ, ਆਹ ਦੇਖੋ।
ਅੱਛਾ, ਕਿੰਨੇ ਪੈਸੇ ਦੀ ਤੁਹਾਡੀ ਗੱਲਬਾਤ ਹੋਈ?
ਪੈਸੇ ਸਾਡੇ ਜੀ ਛੇ ਲੱਖ ਰੁਪਏ ਲਿੱਤਾ ਜੀ ਇਹਨਾਂ ਨੇ, ਪੰਜ ਲੱਖ ਨੱਬੇ ਹਜ਼ਾਰ ਰੁਪਏ ਜੀ।
ਤੁਸੀਂ ਕੈਸ਼ ਦਿੱਤਾ ਹੈ ਕ- ਕਿਵੇਂ ਟ੍ਰਾਂਸਫਰ ਕਰਿਆ?
ਹਾਂ, cash ਦਿੱਤਾ ਹੈ। ਕੋਈ ਟ੍ਰਾਂਸਫਰ ਵੀ ਹੋਇਆ ਹੋਇਆ, ਪਹਿਲਾਂ ਜਿਹੜਾ ਬੁਕਿੰਗ ਅਮਾਉਂਟ ਸੀ, ਬਾਕੀ ਉੱਥੇ ਚੜਨ ਤੋਂ ਪਹਿਲਾਂ ਕੈਸ਼ ਲਿੱਤਾ ਉਹਨੇ।
ਤਾਂ ਬਿਲਕੁਲ ਇਹ- ਇਹ- ਇਸ
ਚਾਹੀਦਾ ਹੈਗਾ ਇਦਾਂ ਦੀ ਡਰਮ ਕਿਟ ਚਾਹੀਦੀ ਹੈ, ਇਦਾਂ ਦਾ ਸਾਊਂਡ ਚਾਹੀਦਾ ਹੈ। ਪ੍ਰੋਗਰਾਮ ਚੱਲ ਰਿਹਾ ਸੀਗਾ ਜੀ, ਪ੍ਰੋਗਰਾਮ ਤੋਂ ਹੀ ਨੀਚੇ ਆ ਗਏ। ਉਸ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ ਤਾਂ ਟੈਕਨੀਕਲ ਪ੍ਰੋਬਲਮ ਆ ਗਈ, ਚੱਲਦੇ ਚੱਲਦੇ ਸਾਊਂਡ ਦੇ ਵਿੱਚ ਬਿਜਲੀ ਦੀ ਦਿੱਕਤ ਆ ਗਈ
ਹਾਂ, ਇੱਧਰ ਆ ਕੇ
ਜੀ।
ਜਿਵੇਂ ਦਿੱਕਤ ਆਈ, ਇਹ ਉੱਥੇ ਤੋਂ ਚਲੇ ਗਏ।
ਕਿੰਨੇ ਸਾਊਂਡ ਲਾਏ ਜੀ ਹੁਣ ਤੱਕ?
ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਦੇਖੋ ਜੀ, ਟੈਕਨੀਕਲ ਦਿੱਕਤ ਆ ਗਈ, ਤੁਸੀਂ ਇਹਨੂੰ ਕੰਟੀਨਿਊ ਕਰੋ। ਇਹ ਉੱਥੇ ਤੋਂ ਨਿਕਲ ਗਏ।
ਜੀ।
ਇਹ ਮਸਲਾ ਹੈ।
ਭਾਜੀ, ਕਿੰਨਾ ਕਿੰਨਾ ਗਾਣੇ ਗਾਏ ਜੀ ਇਹਨਾਂ ਨੇ ਵੱਲੋਂ?
ਗਾਣੇ ਜਿਹੜੇ ਹੈਗੇ ਦੋ, ਹਾਂ, ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਨਿਕਲਾ ਅੱਧਾ ਘੰਟਾ ਮੈਕਸਿਮਮ ਲਾਇਆ ਹੋਣਾ ਮੈਕਸਿਮਮ।
ਸਰ,
ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਸਰ, ਇਹਨਾਂ ਬੁੱਕ ਕਰਿਆ ਦਾ?
ਕਿੰਨੇ ਪੈਸੇ
ਨਾਲ ਗੱਲ ਸਾਡੀ ਹੋਈ ਸੀ।
ਵੀਰ ਜੀ, ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ। ਮੰਨ ਲਿਆ ਅਸੀਂ ਮਾਲਕ ਹੈ ਮੰਨ ਲਿਆ ਅਸੀਂ ਮਾਲਕ, ਅਸੀਂ ਗਲਤ ਬੋਲ ਸਕਦੇ ਹਾਂ।
ਜੀ।
ਉੱਥੇ ਮੀਡੀਆ ਬੈਠੀ ਸੀ ਸਾਰੀ, ਸਾਰੀ ਮੀਡੀਆ ਨੂੰ ਪੁੱਛੋ ਕਿੰਨਾ ਕੁ ਗਾਇਆ।
ਸਮਝੇ ਨੀ ਕਿੰਨਾ ਕੁ ਟਾਈਮ ਲਾਇਆ, ਕੀ ਕੀਤਾ? ਤੁਸੀਂ ਵੀ ਉੱਥੇ ਹੀ ਸੀਗੇ।
ਹਾਂਜੀ ਸਰ।
ਤੁਸੀਂ ਉੱਥੇ ਤੁਸੀਂ ਸਟੇਜ ਤੇ ਖੜਾ, ਤੁਸੀਂ ਸਾਰਾ ਕੁਝ ਰਿਕਾਰਡ ਕੀਤਾ। ਮੇਰੇ ਭਾਈ ਹੋਣੀ ਸਾਰੇ ਜਣੇ ਉੱਪਰ ਖੜੇ ਨੇ।
ਮੈਂ ਉੱਪਰ ਖੜਾ ਸੀਗਾ, ਇੱਕ ਸਕਿੰਟ ਸਾਊਂਡ ਬੰਦ ਹੋਈ ਹੈ ਉਸ ਤੋਂ ਬਾਅਦ ਨਾਲ ਹੀ ਪੌੜੀਆਂ ਤੋਂ ਗੱਡੀ 'ਚ ਬੈਠ
ਜੀ। ਵੀ ਜੀ ਵੀ ਜੀ ਬਿਜਲੀ ਦਾ ਕੰਮ ਹੈ, ਟੈਕਨੀਕਲ ਇਸ਼ੂ ਆ ਸਕਦਾ ਹੈ। ਇਹਦਾ ਮਤਲਬ ਇਹ ਨਹੀਂਗਾ ਕਿ ਨਾ ਤੇ ਉੱਤਰ ਕੇ ਆਪਾਂ ਗੱਡੀ 'ਚ ਬਹਿ ਜਾਈਏ।
ਦੱਸੋ, ਕਿੰਨੇ ਕਿੰਨੇ ਪੈਸਿਆਂ 'ਚ ਤੁਹਾਡੀ ਗੱਲਬਾਤ ਹੋਈ ਸੀ?
ਪੰਜ ਲੱਖ ਨੱਬੇ।
ਪੰਜ ਲੱਖ ਨੱਬੇ ਹਜ਼ਾਰ।
ਪੇਮੈਂਟ ਆਨਲਾਈਨ ਟ੍ਰਾਂਸਫਰ ਕੀਤੀ, ਕੈਸ਼ ਕੀਤੀ? ਬਾਈ ਜੀ, ਬੜਾ ਖੁੱਲ ਜਾਓ ਪਿੱਛੇ।
ਠੀਕ ਹੈ ਜੀ, ਕੈਸ਼।
ਆ ਜਾ ਤਮਾ ਸਾਹਿਬ।
ਕੋਈ ਕਾਰਨ ਕੀ ਹੋਇਆ ਜਿਹਦੇ ਕਰਕੇ ਇਹ ਇਹ ਹੁਣ ਕੋਈ ਗੱਲਬਾਤ?
ਅਸੀਂ ਅਸੀਂ ਤਾਂ ਇਹੀ ਤਾਂ ਪੁੱਛ ਰਹੇ ਹਾਂ ਜੀ, ਅਸੀਂ ਤਾਂ ਸਾਨੂੰ ਤਾਂ ਇਹੀ ਤਾਂ ਸਮਝ ਨਹੀਂ ਆ
ਆ ਵਿਵਾਦ ਇਹ ਕੁਛ ਨਹੀਂ, ਸਾਡੇ ਭਰਾਵਾਂ ਨੇ ਦੇਖੋ ਜੀ ਔਰ ਇਹ ਦ ਲੰਡਨ ਸਟਰੀਟ ਆਪਣਾ ਪਲਾਜ਼ਾ ਖੋਲਿਆ, ਸਾਡੇ ਏਰੀਆ ਦੇ ਵਿੱਚ ਖੋਲਿਆ ਪਹਿਲਾਂ ਤਾਂ ਮੋਰਿੰਡੇ ਹੈ ਨਾ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉੱਥੇ ਇਹ ਆਪਣਾ ਸਾਊਂਡ ਦੀ ਥੋੜੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਤੇ ਸਾਡਾ ਕੁਝ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ ਹੈ ਨਾ। ਮਤਲਬ ਮੈਨੂੰ ਉੱਥੇ ਸੁਣਿਆ ਵੀ ਪੈਕਅਪ ਹੈ ਨਾ, ਇਹ ਇਹਨਾਂ ਨੇ ਕਿਹਾ ਸੀ ਵੀ ਬੈਕਅਪ ਚਲਾਓ ਤੇ ਮੈਨੂੰ ਅਹ, ਰ- ਸ਼ੋਰ ਇੰਨਾ ਜ਼ਿਆਦਾ ਸੀਗਾ ਤੇ ਤਾਂ ਕਰਕੇ ਜੀ।
ਮਸਲਾ ਕੀ ਨਿਬੜਿਆ ਜੀ?
ਮਸਲਾ ਤਾਂ ਨਿਬੜਿਆ ਹੀ ਹੋਇਆ ਸੀ, ਮਸਲਾ ਤਾਂ ਹੀ ਨਹੀਂ ਸੀ। ਮਸਲਾ ਨਿਬੜਨਾ ਕੀ ਹੈ, ਸਾਡਾ ਕਿਹੜਾ ਕੋਈ ਰੌਲਾ ਸੀ ਵੱਟ ਦਾ। ਹਾਂਜੀ, ਤੇ ਪੇਮੈਂਟ ਵਾਲਾ ਇਹ ਪਹਿਲਾਂ ਨੂੰ ਐ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ, ਪੇਮੈਂਟ ਸਾਨੂੰ ਸਾਰੀ ਪਹਿਲਾਂ ਹੋਈ ਸੀ। ਹਾਂਜੀ।
ਪੇਮੈਂਟ ਦਾ ਕੋਈ ਰੌਲਾ ਨਹੀਂ ਸੀ?
ਨਹੀਂ ਹੈਗਾ ਵੀਰ ਜੀ। ਹਾਂ ਹਾਂ, ਹਾਂ, ਹੋਰ ਦੱਸ, ਟੈਕਨੀਕਲ ਇਸ਼ੂ ਸੀਗਾ ਜੀ। ਹਾਂਜੀ, ਉਹਦੇ ਕਰਕੇ। ਨਹੀਂ, ਸੌਰਟ ਆਊਟ ਆ ਵੀਰੇ, ਆਬਵੀਅਸਲੀ ਜੀ, ਤਾਂ ਹੀ ਤਾਂ ਤੁਹਾਨੂੰ ਆ ਵਿਵਾਦ ਇਹ ਕੁਛ ਨਹੀਂ, ਸਾਡੇ ਭਰਾਵਾਂ ਨੇ ਦੇਖੋ ਜੀ ਔਰ ਇਹ ਦ ਲੰਡਨ ਸਟਰੀਟ ਆਪਣਾ ਪਲਾਜ਼ਾ ਖੋਲਿਆ, ਸਾਡੇ ਏਰੀਆ ਦੇ ਵਿੱਚ ਖੋਲਿਆ ਪਹਿਲਾਂ ਤਾਂ ਮੋਰਿੰਡੇ ਹੈ ਨਾ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉੱਥੇ ਇਹ ਆਪਣਾ ਸਾਊਂਡ ਦੀ ਥੋੜੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਤੇ ਸਾਡਾ ਕੁਝ ਮਿਸ ਕਮਿਊਨੀਕੇਸ਼ਨ
ਪ੍ਰੋਗਰਾਮ ਦੇ ਵਿੱਚ ਹੀ ਬੰਦ ਕਰਕੇ ਚਲਾ ਗਿਆ।
ਕਿੰਨੇ ਚ ਬੁੱਕ ਹੋਏ ਸਰ?
ਬੁੱਕ ਆਰਗੇਨਾਈਜ਼ਰ ਸਾਡੇ ਜਿਹੜੇ ਕੰਗ ਸਾਹਿਬ ਹੈਗੇ ਆ, ਜਿਨ੍ਹਾਂ ਨੇ ਇਹਨੂੰ ਬੁੱਕ ਕੀਤਾ ਸੀ, I think ਛੇ ਲੱਖ ਦੇ ਆਸ-ਪਾਸ ਦੀ ਬੁੱਕਿੰਗ ਹੋਈ ਹੈ ਜੀ ਇਹਦੀ।
ਟੋਟਲ ਕਿੰਨੇ ਸੀ?
ਹਾਂਜੀ।
ਟੋਟਲ ਕਿੰਨੇ ਪੈਸੇ ਸੀ ਜੀ?
ਟੋਟਲ ਹੀ ਜੀ, ਟੋਟਲ ਚਾਲੀ ਲੱਖ ਰੁਪਏ ਲੱਗ ਗਿਆ। ਹਾਂ, ਟੋਟਲ ਚਾਲੀ ਲੱਖ ਰੁਪਏ ਸਾਰੇ ਇਵੈਂਟ ਤੇ ਲੱਗ ਗਿਆ ਜੀ ਸਾਡਾ ਜੀ।
ਕੌਣ ਤੇ ਕਲਾਕਾਰ ਜੀ?
ਇਹ ਕੰਗ ਸਾਹਿਬ ਹੈ ਜੀ, ਸਾਡੇ ਆਰਗੇਨਾਈਜ਼ਰ ਹੈ ਜੀ।
ਕਿਹੜੇ ਜੀ? ਹਾਂਜੀ, ਕੰਗ ਸਾਹਿਬ।
ਇਵੈਂਟ ਇਹ ਇਵੈਂਟ ਮੈਨੇਜਮੈਂਟ ਵਾਲੇ ਹੈ ਜੀ ਸਾਡੇ।
ਕੀ ਮਸਲਾ ਹੋਇਆ ਜੀ ਅੱਜ?
ਅਹ ਮਸਲਾ ਬ੍ਰਦਰ ਇਹ ਹੋਇਆ ਜੀ, ਅਸੀਂ ਤਾਂ ਅਸੀਂ ਪਹਿਲਾਂ ਤੇ ਕੱਲ ਬਾਰਿਸ਼ ਬਹੁਤ ਸੀਗੀ ਜੀ, ਬੜੀ ਮਿਹਨਤ ਦੇ ਨਾਲ ਹੀ ਸਾਰਾ ਪ੍ਰੋਗਰਾਮ ਤਿਆਰ ਕੀਤਾ, ਜਗ੍ਹਾ ਤਿਆਰ ਕੀਤੀ, ਸਾਰਾ ਕੁਝ ਜੋ ਰਿਕੁਆਇਰਮੈਂਟ ਸੀਗੀ ਇਹਨਾਂ ਦੀ, ਇਹਨਾਂ ਵੱਲੋਂ ਜੋ ਟੈਕ ਟੈਕ ਰਾਈਡਰ ਆਇਆ, ਉਹੀ ਟੈਕ ਰਾਈਡਰ ਅਸੀਂ ਇਹਨਾਂ ਦਾ ਪ੍ਰੋਵਾਈਡ ਕੀਤਾ। ਇਹਨਾਂ ਦਾ ਜੋ ਇਹਨਾਂ ਨੇ ਕਿਹਾ ਸਾਨੂੰ ਇਦਾਂ ਦਾ ਬੈਂਡ ਚਾਹੀਦਾ ਹੈਗਾ, ਇਦਾਂ ਦੀ ਡਰਮ ਕਿਟ ਚਾਹੀਦੀ ਹੈ, ਇਦਾਂ ਦਾ ਸਾਊਂਡ ਚਾਹੀਦਾ ਹੈਗਾ। ਪ੍ਰੋਗਰਾਮ ਚੱਲ ਰਿਹਾ ਸੀਗਾ ਜੀ, ਪ੍ਰੋਗਰਾਮ ਤੋਂ ਇਹ ਨੀਚੇ ਆ ਗਏ। ਉਸ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ ਜੀ, ਤਾਂ ਟੈਕਨੀਕਲ ਪ੍ਰੋਬਲਮ ਆ ਗਈ ਚੱਲਦੇ ਚੱਲਦੇ ਸਾਊਂਡ ਦੇ ਵਿੱਚ ਬਿਜਲੀ ਦੀ ਦਿੱਕਤ ਆ ਗਈ
ਆ ਜਾ ਇੱਧਰ ਆ ਜਾ
ਜੀ।
ਜਿਵੇਂ ਦਿੱਕਤ ਆਈ, ਇਹ ਉੱਥੇ ਤੋਂ ਚਲੇ ਗਏ।
ਕਿੰਨੇ ਸਾਊਂਡ ਲਾਏ ਜੀ ਹੁਣ ਤੱਕ?
ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਦੇਖੋ ਜੀ, ਟੈਕਨੀਕਲ ਦਿੱਕਤ ਆ ਗਈ, ਤੁਸੀਂ ਇਹਨੂੰ ਕੰਟੀਨਿਊ ਕਰੋ। ਇਹ ਉੱਥੇ ਤੋਂ ਨਿਕਲੇ ਇਹ ਮਸਲਾ ਹੈ।
ਜੀ।
ਭਾਜੀ, ਕਿੰਨਾ ਕਿੰਨਾ ਗਾਣੇ ਗਾਏ ਜੀ ਇਹਨਾਂ ਨੇ ਵੱਲੋਂ?
ਗਾਣੇ ਜਿਹੜੇ ਹੈਗੇ ਦੋ, ਹਾਂ, ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਮੇਰੇ ਖਿਆਲ ਅੱਧਾ ਘੰਟਾ ਮੈਂ ਮੈਕਸਿਮਮ ਲਾਇਆ ਹੋਣਾ, ਜਦ ਵੀ ਇਹਨਾਂ ਦੇ ਨਾਲ ਮੈਕਸਿਮਮ।
ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਸਰ, ਇਹਨਾਂ ਬੁੱਕ ਕਰਿਆ ਤਾਂ?
ਇਹਨਾਂ ਦੇ ਨਾਲ ਗੱਲ ਸਾਡੀ ਹੋਈ ਸੀ ਪੰਜ ਲੱਖ। ਹਾਂਜੀ।
ਵੀਰ ਜੀ, ਮੈਂ ਤੁਹਾਨੂੰ ਦੱਸਦਾ ਇੱਕ ਮੰਨ ਲਿਆ ਅਸੀਂ ਮਾਲਕ ਹੈ, ਮੰਨ ਲਿਆ ਅਸੀਂ ਮਾਲਕ, ਅਸੀਂ ਗਲਤ ਬੋਲ ਸਕਦੇ ਹਾਂ।
ਹਾਂਜੀ।
ਉੱਥੇ ਮੀਡੀਆ ਬੈਠੀ ਸੀ ਸਾਰੀ, ਸਾਰੀ ਮੀਡੀਆ ਨੂੰ ਪੁੱਛੋ ਕਿੰਨਾ ਕੁ ਗਾਇਆ, ਸਮਝੇ ਨੀ, ਕਿੰਨਾ ਕੁ ਟਾਈਮ ਲਾਇਆ, ਕੀ ਕੀਤਾ। ਤੁਸੀਂ ਵੀ ਉੱਥੇ ਹੀ ਸੀਗੇ।
ਹਾਂਜੀ ਸਰ।
ਤੁਸੀਂ ਉੱਥੇ ਤੁਸੀਂ
ਮੈਂ ਉੱਪਰ ਸਟੇਜ ਤੇ ਖੜਾ ਸੀ।
ਹਾਂਜੀ,
ਤੁਸੀਂ ਸਾਰਾ ਕੁਝ ਰਿਕਾਰਡ ਕੀਤਾ। ਮੇਰੇ ਭਾਈ ਹੋਣੀ ਸਾਰੇ ਜਣੇ ਉੱਪਰ ਖੜੇ ਨੇ।
ਮੈਂ ਉੱਪਰ ਖੜਾ ਸੀਗਾ, ਇੱਕ ਸਕਿੰਟ ਸਾਊਂਡ ਬੰਦ ਹੋਈ ਹੈ ਜੀ, ਉਸ ਤੋਂ ਬਾਅਦ ਨਾਲ ਹੀ ਪੌੜੀਆਂ ਤੋਂ ਗੱਡੀ 'ਚ ਬੈਠ
ਵੀਰ ਜੀ, ਵੀਰ ਜੀ, ਬਿਜਲੀ ਦਾ ਕੰਮ ਹੈ, ਟੈਕਨੀਕਲ ਇਸ਼ੂ ਆ ਸਕਦਾ ਹੈ। ਇਹਦਾ ਮਤਲਬ ਇਹ ਨਹੀਂਗਾ ਕਿ ਨਾ ਤਾਂ ਉੱਤਰ ਕੇ ਆਪਾਂ ਗੱਡੀ 'ਚ ਬਹਿ ਜਾਈਏ।
ਚੀਜ਼ ਦੱਸੋ, ਕਿੰਨੇ ਕਿੰਨੇ ਪੈਸਿਆਂ 'ਚ ਤੁਹਾਡੀ ਗੱਲਬਾਤ ਹੋਈ ਸੀ?
ਪੰਜ ਲੱਖ ਨੱਬੇ।
ਪੰਜ ਲੱਖ ਨੱਬੇ ਹਜ਼ਾਰ।
ਪੇਮੈਂਟ ਹੈ ਆਨਲਾਈਨ ਟ੍ਰਾਂਸਫਰ ਕੀਤੀ, ਕੈਸ਼ ਕੀਤੀ? ਬਾਈ ਜੀ, ਬੜਾ ਖੋਲਿਓ ਪਿੱਛੇ ਨੂੰ।
ਠੀਕ ਹੈ ਜੀ, ਕਰ ਦਿੱਤੀ।
ਆ ਜਾ ਤਮਾ ਸਾਹਿਬ।
ਕੋਈ ਕਾਰਨ ਕੀ ਹੋਇਆ ਜਿਹਦੇ ਕਰਕੇ ਇਹ ਇਹ ਹੁਣ ਕੋਈ ਗੱਲਬਾਤ?
ਸਾਨੂੰ ਅਸੀਂ ਅਸੀਂ ਤਾਂ ਇਹੀ ਤਾਂ ਪੁੱਛ ਰਹੇ ਹਾਂ ਜੀ, ਅਸੀਂ ਤਾਂ ਸਾਨੂੰ ਤਾਂ ਇਹੀ ਸਾਨੂੰ ਸਮਝ ਨਹੀਂ ਆ ਰਹੀ ਹੈ ਜੀ, ਠੀਕ ਹੈ।
ਪਹੁੰਚ ਚੁੱਕੀ ਹੈ dilpreet dhillon ਜੋ
ਮੀਡੀਆ ਬਾਈ ਜੀ ਤੋਂ ਹੈ, ਜੀ ਤੋਂ ਹੈ। ਲੁਧਿਆਣੇ ਤੋਂ ਆਇਆ ਕੋਈ, ਮੋਹਾਲੀ ਤੋਂ ਆਇਆ, ਹਰ ਬੰਦਾ ਇੱਦਾਂ ਹੀ ਖਾਲੀ ਗਿਆ ਜੀ ਪ੍ਰੋਗਰਾਮ ਦੇ ਵਿੱਚ।